ਪੰਜਾਬੀਆਂ ਦੇ ਹੋਣਹਾਰ, ਸਮਰੱਥ ਤੇ ਸੁਰੀਲੇ ਗਾਇਕ ਦਿਲਸ਼ਾਦ ਅਖ਼ਤਰ ਦੀ ਯਾਦ ਆਈ। ਅੱਧੀ ਰਾਤ ਕੋਠੇ ਦੀ ਛੱਤ 'ਤੇ ਸੁੱਤਾ ਕਿ ਅਚਾਨਕ ਸੁਪਨੇ ਨੇ ਨੀਂਦ ਖੇਰੂੰ ਖੇਰੂੰ ਕਰ ਦਿੱਤੀ। ਦੋ ਚਾਰ ਪਲ ਲੰਘੇ, ਪਿੰਡ ਦੇ ਪਰਲੇ ਬੰਨੇ ਕਿਸੇ ਮਨਚਲੇ ਨੇ ਟੇਪ ਰਿਕਾਰਡ ਲਗਾ ਦਿੱਤੀ। ਸਵਰਗੀ ਦਿਲਸ਼ਾਦ ਅਖ਼ਤਰ ਦੀ ਆਵਾਜ਼ ਗੂੰਜ ਰਹੀ ਹੈ। ਸੁਣਦਿਆਂ ਸਾਰ ਕਲੇਜੇ ਨੂੰ ਕੁਝ ਅਹਿਸਾਸ ਹੋਣ ਲੱਗਿਆ। ਬੋਲ ਨੇ, ਤੇਰੀਆਂ ਯਾਦਾਂ ਦੇ ਤੰਦ ਪਾਵਾਂ, ਸੋਚਾਂ ਵਿੱਚ ਰੁੜ ਪੁੜ ਜਾਵਾਂ, ਕਿਸ ਵੇਲੇ ਅਰਘ ਚੜ੍ਹਾਵਾਂ, ਇਹ ਸੋਚਾਂ ਗੱਲ ਹਮੇਸ਼ ਵੇ, ਦੱਸ ਕਿਹੜੇ ਵੇਲੇ ਚੰਨਾ ਚੰਨ ਚੜ੍ਹਦਾ ਈ ਤੇਰੇ ਦੇਸ਼ ਵੇ।
ਤੇਰੀ ਯਾਦਾਂ ਦੇ ਤੰਦ ਪਾਵਾਂ, ਸੋਚਾਂ ਵਿੱਚ ਮਰ ਮੁੱਕ ਜਾਵਾਂ, ਕਿਸ ਵੇਲੇ ਅਰਘ ਚੜਾਵਾਂ। ਇਹ ਸੋਚਾਂ ਗੱਲ ਹਮੇਸ਼ ਵੇ, ਦੱਸ ਕਿਹੜੇ ਵੇਲੇ ਚੰਨ ਚੜ੍ਹਦਾ ਈ ਤੇਰੇ ਦੇਸ਼ ਵੇ, ਦੱਸ ਕਿਹੜੇ ਵੇਲੇ ਚੰਨਾ ਚੰਨ ਚੜ੍ਹਦਾ ਈ ਤੇਰੇ ਦੇਸ਼ ਵੇ।
ਦਰਦੀਲੀ ਆਵਾਜ਼ ਰਾਤ ਦੀ ਫਿਜ਼ਾ 'ਚ ਘੁਲਦੀ ਜਾ ਰਹੀ ਹੈ। ਚੰਨ ਆਪਣੇ ਪੂਰੇ ਜੋਬਨ 'ਚ ਟਹਿਕ ਰਿਹਾ ਹੈ। ਮੈਂ ਚੰਨ ਵੱਲ ਦੇਖਣ ਲੱਗਿਆ। ਦੱਸ ਕਿਹੜੇ ਵੇਲੇ ਚੰਨਾ ਚੰਨ ਚੜ੍ਹਦਾ ਈ ਤੇਰੇ ਦੇਸ ਵੇ। ਗੀਤਕਾਰ ਨੇ ਇੱਥੇ ਬਹੁਤ ਹੀ ਖੂਬਸੂਰਤੀ ਵਰਤੀ। ਆਪਣੇ ਮਾਹੀ ਨਾਲ ਚੰਨ ਦੀ ਗੱਲ ਕਰਦਿਆਂ ਉਸ ਨੂੰ ਵੀ ਚੰਨ ਆਖ ਕੇ ਸ਼ਿੰਗਾਰ ਰਸ ਪੈਦਾ ਕਰ ਦਿੱਤਾ। ਦਿਲਸ਼ਾਦ ਨੇ ਇਸ ਨਗਮੇ ਨੂੰ ਬੜੀ ਪੁਖਤਾ ਸ਼ੈਲੀ 'ਚ ਰੂਹ ਤੇ ਲੋਕ ਰੰਗ ਨੂੰ ਇੱਕ ਮਿੱਕ ਕਰਕੇ ਗਾਇਆ। ਲਗਭਗ ਤੀਹ ਬੱਤੀ ਵਰ੍ਹੇ ਪਹਿਲਾਂ ਝਾਤੀ ਮਾਰਦਾ ਪਿਛਲ, ਜਦੋਂ ਦਿਲਸ਼ਾਦ ਅਖ਼ਤਰ ਨੂੰ ਪਹਿਲੀ ਵਾਰ ਦੇਖਿਆ ਸੀ, ਲੁਧਿਆਣੇ ਉਸਤਾਦ ਲਾਲ ਚੰਦ ਯਮਲਾ ਜੱਟ ਦੇ ਡੇਰੇ 'ਚ ਸਾਲ ਪਿੱਛੋਂ ਲੱਗਣ ਵਾਲਾ ਮੇਲਾ ਬਾਬਾ ਪੀਰ ਕਟੋਰੇ ਸ਼ਾਹ ਮਨਾਇਆ ਜਾ ਰਿਹਾ ਸੀ। ਸਟੇਜ ਦੇ ਆਲੇ ਦੁਆਲੇ ਕਲਾਕਾਰਾਂ ਦੀ ਭੀੜ ਇੰਜ ਸੀ ਜਿਵੇਂ ਸਭ ਸਰੋਤੇ ਹੀ ਹਨ ਤੇ ਸਟੇਜ ਦੇ ਸਾਹਮਣੇ ਸਰੋਤਿਆਂ ਵਿੱਚ ਸਭ ਕਲਾਕਾਰ ਬੈਠੇ ਸਨ। ਬਹੁਤੇ ਉਸਤਾਦ ਯਮਲਾ ਜੱਟ ਦੇ ਚੇਲੇ ਸਨ। ਖੈਰ, ਜਦੋਂ ਦਿਲਸ਼ਾਦ ਅਖ਼ਤਰ ਨੇ ਹੀਰ ਗਾਈ ਤਾਂ ਉਸ ਨੂੰ ਭਰਪੂਰ ਤਾੜੀਆਂ ਦੀ ਦਾਦ ਮਿਲੀ। ਫਿਰ ਉਸਨੇ ਚੰਨਾ ਵੇ ਚੰਨ ਚੜ੍ਹਦਾ ਈ ਤੇਰੇ ਦੇਸ਼ ਗਾਇਆ, ਬਹੁਤ ਖੂਬ ਰਿਹਾ। ਉਸਤਾਦ ਜੀ ਨੇ ਖੁਸ਼ ਹੋ ਕੇ ਉਹਦੇ ਸਿਰ ਉੱਪਰੋਂ ਨੋਟਾਂ ਦਾ ਵਾਰਨਾ ਕੀਤਾ, ਉਹਦਾ ਮੱਥਾ ਚੁੰਮ ਕੇ ਪਿਆਰ ਦਿੱਤਾ, ਅਸ਼ੀਰਵਾਦ ਦਿੱਤਾ। ਮੇਰੀਆਂ ਅੱਖਾਂ ਸਾਹਮਣੇ ਉਹ ਦ੍ਰਿਸ਼ ਹਾਲੇ ਵੀ ਚੇਤੇ ਹੈ। ਇਸ ਪਿੱਛੋਂ ਕਾਫੀ ਸਾਲ ਬੀਤੇ। ਫਰੀਦਕੋਟ ਦੇ ਮੁੱਖ ਬਾਜ਼ਾਰ ਵਿੱਚ ਲੰਘ ਰਿਹਾ ਸਾਂ। ਇੱਕ ਥਾਵੇਂ ਇੱਕ ਦੁਕਾਨ ਤੋਂ ਕੰਘਾ ਲੈਣਾ ਚਾਹਿਆ ਤਾਂ ਦੁਕਾਨ ਦੇ ਉੱਪਰਲੇ ਚੁਬਾਰੇ 'ਚੋਂ ਹਾਰਮੋਨੀਅਮ ਦੇ ਵੱਜਣ ਦੀ ਸੁਰੀਲੀ ਆਵਾਜ਼ ਸੁਣੀ। ਦੁਕਾਨਦਾਰ ਨੂੰ ਪੁੱਛਦਾ ਹਾਂ, ਇੱਥੇ ਗਾਉਣ ਵਾਲੇ ਰਹਿੰਦੇ ਆ? ਉਸਨੇ ਦੱਸਿਆ, ਹਾਂ ਹਾਂ, ਗਾਉਣ ਵਾਲਿਆਂ ਦਾ ਦਫ਼ਤਰ ਹੈ ਉੱਪਰ, ਅੱਜ ਇੱਥੇ ਦਿਲਸ਼ਾਦ ਅਖ਼ਤਰ ਬੈਠਾ। ਦੁਕਾਨਦਾਰ ਨੂੰ ਪੈਸੇ ਦਿੱਤੇ, ਕੰਘਾ ਲੈ ਕੇ ਜੇਬ 'ਚ ਪਾਇਆ ਤੇ ਚੁਬਾਰੇ ਦੀਆਂ ਪੌੜੀਆਂ ਚੜ੍ਹ ਗਿਆ। ਅੱਗੇ ਤਿੰਨ ਜਣੇ ਬੈਠੇ ਸਨ। ਦਿਲਸ਼ਾਦ ਨੇ ਕੰਧ ਨਾਲ ਢੋਅ ਲਾਈ ਹੋਈ ਸੀ ਤੇ ਪਾਲ ਸਿੰਘ ਰਸੀਲਾ ਫਰੀਦਕੋਟ ਦਾ ਗਵੱਈਆ ਉਸ ਦੇ ਲਾਗੇ ਬੈਠਾ ਹਾਰਮੋਨੀਅਮ ਵਜਾ ਰਿਹਾ ਸੀ। ਇੱਕ ਕੋਈ ਢੋਲਕ ਤੇ ਸੰਗਤ ਕਰ ਰਿਹਾ ਸੀ। ਜੁੱਤੇ ਉਤਾਰ ਕੇ ਮੈਂ ਵੀ ਉਹਨਾਂ ਦੇ ਪਾਸ ਦਰੀ ਉੱਤੇ ਬੈਠ ਗਿਆ। ਰਸੀਲਾ ਮੈਨੂੰ ਥੋੜ੍ਹਾ ਕੁ ਜਾਣਦਾ ਸੀ। ਉਹਨੀਂ ਦਿਨੀਂ ਮੈਂ ਹਾਲੇ ਲੇਖਕ ਨਹੀਂ ਸੀ ਬਣਿਆ, ਨਾ ਹੀ ਕਿਧਰੇ ਕੋਈ ਜਾਣ ਪਛਾਣ ਸੀ।
ਰਸੀਲਾ ਦਿਲਸ਼ਾਦ ਨੂੰ ਦੱਸਦਾ ਹੈ, ਇਹ ਮੁੰਡਾ ਗੁਰੂ ਜੀ ਦਾ ਚੇਲਾ ਹੈ, ਉਸਤਾਦ ਬਾਬੇ ਯਮਲੇ ਦਾ। ਇਹ ਸੁਣ ਦਿਲਸ਼ਾਦ ਇੱਕਦਮ ਹੈਰਾਨ ਹੁੰਦਾ ਹੈ ਤੇ ਪੁੱਛਦਾ ਹੈ, ਬਾਬੇ ਦਾ ਚੇਲਾ? ਇਹ ਤਾਂ ਨਿੱਕਾ ਜਿਹਾ ਮੁੰਡਾ ਹੈ, ਐਡੇ ਵੱਡੇ ਬੰਦੇ ਦਾ ਚੇਲਾ? ਰਸੀਲੇ ਨੇ ਅੱਗੋਂ ਕਿਹਾ, ਤੇ ਹੋਰ, ਇਹਦੀ ਤੂੰਬੀ ਸੁਣੀ ਹੈ ਮੈਂ, ਅਲਾਪ ਵੀ। ਮੈਂ ਸੰਗ ਰਿਹਾ ਸਾਂ, ਮੈਂ ਤਾਂ ਨਿਆਣਾ ਸਾਂ, ਅਸਲੋਂ ਨਿਆਣਾ, ਤੇ ਦਿਲਸ਼ਾਦ ਪ੍ਰਸਿੱਧ ਸੀ, ਉਮਰੋਂ ਵੀ ਵੱਡਾ, ਨਾਲੇ ਸਿਆਣਾ। ਫਿਰ ਮੈਨੂੰ ਸਿੱਧਾ ਸੰਬੋਧਨ ਹੁੰਦਾ ਹੈ ਤੇ ਪੁੱਛਦਾ ਹੈ, ਛੋਟੇ ਭਾਈ, ਤੂੰ ਉਸਤਾਦ ਜੀ ਦੇ ਡੇਰੇ ਕਦੋਂ ਗਿਆ ਸੀ? ਉਹਦੇ ਇੰਨਾ ਪੁੱਛਣ ਤੇ ਮੈਂ ਉਸ ਨੂੰ ਮੇਲੇ ਵਾਲੀ ਸਾਰੀ ਉਹ ਕਥਾ ਸੁਣਾ ਦਿੱਤੀ ਕਿ ਜਿਸ ਦਿਨ ਉਸਨੇ ਮੇਲੇ ਤੇ ਗਾਇਆ ਸੀ, ਕਿੰਨੇ ਉਸਤਾਦ ਜੀ ਖੁਸ਼ ਸਨ, ਕਿੰਨੇ ਨੋਟ ਵਰੇ ਸਨ, ਮੈਂ ਉੱਥੇ ਸਾਂ। ਉਹ ਖੁਸ਼ ਹੁੰਦਾ ਬੋਲਦਾ ਹੈ, ਯਾਰ ਸੁਣਾ, ਗੁਰੂ ਜੀ ਦੀ ਕੋਈ ਚੀਜ਼ ਸੁਣਾ। ਰਸੀਲਾ ਉੱਠਿਆ, ਅਲਮਾਰੀ ਵਿੱਚੋਂ ਤੂੰਬੀ ਕੱਢੀ, ਢੋਲਕ ਵਾਲੇ ਨੇ ਢੋਲਕ ਸੂਤ ਕੀਤੀ ਔਰ ਗੋਡੇ ਥੱਲੇ ਟਿਕਾਈ। ਦਿਲਸ਼ਾਦ ਆਖਣ ਲੱਗਿਆ, ਛੋਟੇ ਭਾਈ, ਇਹਨੂੰ ਮਿਲਾ ਲੈ ਬਾਜੇ ਨਾਲ। ਮੈਂ ਕਿਹਾ, ਨਹੀਂ, ਮੈਂ ਬਾਜੇ ਤੋਂ ਬਿਨਾਂ ਗਾਊਂ, ਤੂੰਬੀ ਨਾਲ। ਤੂੰਬੀ ਦੀ ਟੁਣਕਾਰ ਵਾਜੇ 'ਚ ਰੁਲ ਜਾਂਦੀ ਹੈ। ਇਹ ਸੁਣ ਉਹ ਹੱਸਣ ਲੱਗ ਪਏ। ਤੂੰਬੀ ਦੇ ਪੋਟੇ ਲਾਏ, ਢੋਲਕ ਵੱਜੀ। ਦਿਲਸ਼ਾਦ ਤੋਂ ਰਹਿ ਨਾ ਹੋਇਆ, ਉਸ ਵੱਜਦੀ ਵੱਜਦੀ ਤੂੰਬੀ ਦੇ ਨਾਲ ਉਸਨੇ ਵਾਜਾ ਮੇਲ ਲਿਆ ਤੇ ਸਾਜ਼ ਸੋਹਣੇ ਰਲ ਗਏ। ਮੈਂ ਗਾਥਾ ਜੈਮਲ ਫੱਤਾ ਗਾ ਰਿਹਾ ਜਦੋਂ ਉਹ ਜੰਗ ਤੇ ਜਾਂਦੇ ਨੇ। ਦਿਲਸ਼ਾਦ ਵਾਜੇ ਉੱਤੇ ਸੁਰਾਂ ਲਾਉਂਦਾ ਲਾਉਂਦਾ ਭਾਵੁਕ ਹੋ ਜਾਂਦਾ ਹੈ, ਉਸ ਦੀਆਂ ਅੱਖਾਂ 'ਚੋਂ ਪਾਣੀ ਵਹਿ ਤੁਰਦਾ ਹੈ। ਸੈ ਸ਼ਾਇਦ ਇਹ ਸੰਗੀਤਕ ਜਾਦੂ ਸੀ। ਦੁਪਹਿਰ ਚੜ੍ਹੀ ਹੋਈ ਸੀ, ਲੋਕ ਗਰਮੀ ਦੇ ਮਾਰੇ ਅੰਦਰਾਂ 'ਚ ਤੜੇ ਬੈਠੇ ਸਨ, ਸੇਠ ਦੁਕਾਨਾਂ ਵਿੱਚ ਬੈਠੇ ਊਂਘ ਰਹੇ ਸਨ। ਇੱਧਰ ਨਿੱਕੇ ਜਿਹੇ ਚੁਬਾਰੇ 'ਚ ਸੰਗੀਤਕ ਨਜ਼ਾਰਾ ਬੱਝਾ ਹੋਇਆ ਸੀ। ਜਦ ਮੈਂ ਗਾ ਹਟਿਆ ਤਾਂ ਦਿਲਸ਼ਾਦ ਆਖਣ ਲੱਗਾ, ਉਹ ਛੋਟੇ ਭਾਈ ਜੀ, ਉਹ ਜਿਉਂਦਾ ਰਹਿ, ਲੈ ਮੈਂ ਤੈਨੂੰ ਵੀ ਸੁਣਾਉਣਾ ਇੱਕ ਚੀਜ਼। ਤੇ ਉਹ ਗਾਉਣ ਲੱਗਿਆ, ਸਾਡੇ ਪਿਆਰ ਦਾ ਤੂੰ ਕੀ ਏ ਮੁੱਲ ਪਾਇਆ, ਤੈਨੂੰ ਰਤਾ ਵੀ ਤਰਸ ਨਾ ਆਇਆ, ਨੀ ਮਾਂ ਦੀਏ ਚੋਚਲੀਏ। ਉਸਤਾਦ ਯਮਲਾ ਜੱਟ ਦਾ ਇਹ ਗੀਤ। ਉਹ ਵਾਜੇ ਦੀਆਂ ਬੜੂਚੀਆਂ ਹੀ ਪਵਾਈ ਜਾਂਦਾ ਸੀ ਤੇ ਮੈਂ ਵੀ ਨਾਲੋਂ ਨਾਲ ਸਰਦੀ ਪੁੱਜਦੀ ਤੂੰਬੀ ਵਜਾਈ ਜਾਂਦਾ ਸੀ। ਰਸੀਲਾ ਤਾੜੀ ਮੇਚ ਰਿਹਾ ਸੀ। ਸੁਰਾਂ ਗੀਤ ਨੂੰ ਲੰਬੇ ਤੋਂ ਲੰਬਾ ਲੈ ਗਈਆਂ ਸਨ। ਸਭ ਨੂੰ ਸਵਾਦ ਆਇਆ ਸੁਣ ਕੇ। ਚਾਰ ਜਣੇ, ਚਾਰੇ ਗਵੱਈਏ, ਚਾਰੇ ਹੀ ਸਰੋਤੇ। ਸਰੀਲਾ ਗਾਉਣ ਲੱਗਿਆ ਪੂਰਨ ਦੀ ਗਾਥਾ। ਇਸ ਪਿੱਛੋਂ ਪਤਾ ਨਹੀਂ ਕਿੰਨੇ ਗੀਤ ਤੇ ਕਵਿਤਾਵਾਂ ਗਾਏ ਗਏ। ਪਰਛਾਵੇਂ ਢਲਣ ਤੇ ਆ ਗਏ। ਦਿਲਸ਼ਾਦ ਨੇ ਸਾਹਮਣੇ ਲਟਕਦੀ ਘੜੀ ਦੇਖੀ। ਓਏ ਥੋਡੀ ਸੀ, ਮੈਂ ਤਾਂ ਜਾਣਾ ਸੀ, ਉੱਥੇ ਬੰਦੇ ਉਡੀਕੀ ਜਾਂਦੇ ਹੋਣੇ ਐ, ਭੁੱਲ ਹੀ ਗਏ ਉਹ ਗਾਉਂਦੇ ਗਾਉਂਦੇ। ਉਹ ਛਾਲ ਜਿਹੀ ਮਾਰ ਕੇ ਉੱਠਿਆ, ਬੂਟ ਪਾਏ ਤੇ ਕਾਹਲੀ ਕਾਹਲੀ ਪੌੜੀਆਂ ਉਤਰ ਗਿਆ। ਰਾਹ ਜਾਂਦੇ ਜਾਂ ਕਦੇ ਰੇਡੀਓ ਉੱਤੋਂ ਉਸ ਦੀ ਆਵਾਜ਼ ਸੁਣਨ ਨੂੰ ਮਿਲਦੀ ਏ ਤਾਂ ਉਹ ਸਿਖਰ ਦੁਪਹਿਰ ਵਾਲੇ ਦਿਨ ਦੀ ਸਿਖਰ ਸੰਗੀਤਕ ਮਹਿਫਲ ਚੇਤੇ ਆ ਜਾਂਦੀ ਹੈ। ਕਿੰਨੀ ਕਾਹਲੀ ਕਾਹਲੀ ਨਾਲ ਦਿਲਸ਼ਾਦ ਅਖ਼ਤਰ ਜੀਵਨ ਦੀਆਂ ਪੌੜੀਆਂ ਉਤਰ ਗਿਆ। ਉਸ ਦੇ ਦੂਰ ਦੁਰੇਡੇ ਦੇਸ਼ ਵਿੱਚ ਪਤਾ ਨਹੀਂ ਕਿਹੜੇ ਵੇਲੇ ਚੰਨ ਚੜ੍ਹਦਾ ਹੋਏਗਾ। ਇੱਕ ਸ਼ਰਾਬੀ ਡੀਐਸਪੀ ਨੇ ਬਟਾਲਾ ਨੇੜੇ ਦਿਲਸ਼ਾਦ ਅਖ਼ਤਰ ਨੂੰ ਗੋਲੀਆਂ ਮਾਰ ਕੇ ਢੇਰ ਕਰ ਦਿੱਤਾ ਸੀ ਤੇ ਉਹ ਡੀਐਸਪੀ ਆਪ ਬਰੀ ਹੋ ਕੇ ਬਾਅਦ ਵਿੱਚ ਚੜ੍ਹਾਈ ਕਰ ਗਿਆ ਸੀ, ਪਰ ਦਿਲਸ਼ਾਦ ਅੱਜ ਵੀ ਜਿਉਂਦਾ ਹੈ, ਜਿਉਂਦਾ ਰਹੇਗਾ।
ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ।
ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਵਹਾਉਂਦੀ।